ਦਸਤਮ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਜੜੇ ਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਦਿੱਤੀਆਂ ਧਰਮ ਲਈ ਸਾਰੇ ਆਮ ਸਿੱਖੀ ਦੇਸਾਂ ਪ੍ਰਸਤਾ ਨਾਲ ਨਿਵਾਹੀ ਕਿਨਾ ਦਿੱਤ ਮਾਇਆ ਧੰਦਰ ਦੇ ਖਾਲਸਾ ਜੀ ਬਲ ਵਾਹਿਗੁਰੂ ਦਾ ਸਤਿ ਸ਼ਾਨ ਭਗਵਾਨ ਦੇ ਗੁਰਦੁਆਰਿਆਂ ਦਾ ਜੀ ਤੇ ਅਸੀਂ ਮੱਥਾ ਟੇਕ ਲਿਆ ਜੀ ਨਹੀਂ ਬਿਲਕੁਲ ਮੈਂ ਮੱਥਾ ਟੇਕ ਲਿਆ ਵਾ ਤੇ ਇਹ ਇਤਿਹਾਸਕ ਗੁਰਦੁਆਰਾ ਸਾਤਮੀ ਪਾਸ ਸੇ ਗੁਰੂ ਅਰਜਨ ਜੀ ਦਾ ਦਾ ਕਰਕੇ ਮੈਂ ਆਇਆ ਮੱਥਾ ਟੇਕਣ ਵਾਸਤੇ ਤੇ ਆਣਾ ਤਾਂ ਮੈਂ ਸੁਬੇਰੀ ਸੀਗਾ ਬਰ ਤੁਹਾਨੂੰ ਪਤਾ ਤਾਂ ਹੈ ਕੰਮ ਦਾ ਜੀ ਕਰਕੇ ਬੰਦਾ ਕਿੰਨਾ ਕਰ ਜਾਂਦਾ ਥੋੜਾ ਜਿਹਾ ਹੋ ਜਾਂਦਾ ਵਾ ਇਹ ਵੀਡੀਓ ਥੋੜਾ ਜਿਹਾ ਮਤਲਬ ਵਾਇਸ ਕਲੀਅਰ ਨਹੀਂ ਹੋਊਗਾ ਬਟ ਹਾਂ ਓਕੇ ਓਕੇ ਤੇ ਹੁਣ ਮੈਂ ਲੰਗਰ ਸ਼ਕਨ ਨੂੰ ਚੱਲਿਆ ਵਾ ਤੇ ਮੱਥਾ ਟੇਕ ਲਿਆ ਵਾ ਦੀਏ ਵਾਲੇ ਆਈਕੈਂਡਲ ਵਾਲੇ ਦੀਏ ਤੇ ਲੈਣੇ ਤੇ ਵਧੀਆਂ ਨਗਰੇ ਦੀ ਤੇ ਗਾਗੀ ਮਾਲਕ ਚੜ੍ਹਨੀ ਕਲਾਜ ਰੱਖੇ ਤੇ ਜੋਰ ਨਿਹਾਰ ਬਲੌਗਸ ਵੱਲੋਂ ਤੁਹਾਨੂੰ ਤੇ ਤੁਹਾਡੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਮਿਲਦੇ ਜੱਜ ਧੰਨਵਾਦੀ ਤਮਨੋ ਜਤੋਹ ਜੀ ਕਿਵੇਂ ਮੈਂ ਲੰਗਰ ਛਕ ਲਿਆ ਬਾਕੇ ਮੈਂ ਲੰਗਰ ਛਕ ਲਿਆ ਹੁਣ ਮੈਂ ਜਾਨਾ ਘਰ ਵਾਸਤੇ ਹੁਣ ਲੇਟ ਹੋ ਗਿਆ ਛੜਾ ਕੇ ਟੁੱਟਦੇ ਜੀ ਤੇ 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 ਮੈਂ ਚੱਲਿਆ ਹੁਣ ਮੋਟਰਸਾਈਕਲ ਵੱਲ ਨੂੰ ਕਰੇਗਾ ਕਿ ਵੀਡੀਓ ਵੀ ਪਾਣੀ ਹੈ ਦੋ ਤਿੰਨ ਵੀਡੀਓ ਹੋ ਗਿਆ ਦੋ ਤਿੰਨ ਦਿਨ ਦਾ ਮੈਂ ਪਾਇਆ ਨਹੀਂ ਆੜੇ ਟਾਈਮ ਨਹੀਂ ਲੱਗਦਾ ਮੈਨੂੰ ਪਾਣ ਦਾ ਤੇ ਹੁਣ ਸੰਗਤ ਵਧੀ ਜਾ ਰਹੀ ਹੈ ਮੈਨੂੰ ਲੱਗਾ ਕਾਟੂਗਾ ਇਹ ਤਾਂ ਹੋਰ ਆ ਹੀ ਜਾਂਦਾ ਵਾ ਚਲੋ ਵਧੀਆ ਗੱਲ ਤੇ ਸਾਰੇ ਆਪਣੇ ਪਰਿਵਾਰ ਨੂੰ ਲੈ ਕੇ ਆਏ ਬੈਠੇ ਲੋਕੀ ਮੈਨੂੰ ਜਾਣਾ ਪੈਣਾ ਬਿਕੋਜ਼ ਮੈਂ ਆਪਣੇ ਘਰ ਤੋਂ ਕਰੀਬਨ 7-8 ਕਿਲੋਮੀਟਰ ਦੂਰ ਆਇਆ ਹਾਂ ਬਾ ਮੈਂ ਥਰੜ ਤੋਂ ਇਧਰ ਮੋਹਾਲੀ ਵੱਲੋਂ ਆਇਆ ਵਾ ਤੇ ਮੇਰੇ ਘਰ ਤੋਂ ਨਾ ਨਾ ਕਰ ਤੇ 7-8 ਕਿਲੋਮੀਟਰ ਤਾਂ ਮੈਨੂੰ ਜਾਣੇ ਪੈਣਾ ਤੇ ਇਹ ਝੋੜਾਗੜਾ ਜੀ ਝੋੜੇਗੜ੍ਹ ਚ ਵੀ ਰਸਵਾਵਾ ਹੀ ਆ ਤੇ ਚਲੋ ਇਹ ਸਾਥ ਚਾਹ ਸ਼ਕਣ ਵਾਸਤੇ ਲੱਗੇ ਨੇ ਲਾਈਨ ਸੰਭੱਚ ਮੈਂ ਚਾ ਪੈਂਦਾ ਨਹੀਂ ਤੇ ਮੈਂ ਤੁਹਾਨੂੰ ਇੱਕ ਅੱਧਾ ਹੋਰ ਚੀਜ਼ ਦਿਖਾਣਾ ਚਾਹੀਦਾ ਆਪਣੇ ਇਸਟਾਲ ਵਗੈਰਾ ਲੱਗਿਆ ਨਾ ਕਿਤਾਬਾਂ-ਕੁਤਾਬਾਂ ਦਾ ਆਈ ਜੀ ਕੋਲ ਸੰਗਤ ਜਿਵੇਂ ਆ ਗਏ ਆਪਣੇ ਕਰੋ ਪ੍ਰਸਾਦ ਲੈ ਕੇ ਆਂਦੇ ਆਲੇ ਕੇ ਕਈ ਵਰਤਾਂ ਆਂਦੇ ਜੋ ਤੇ ਉਸ ਵਾਸੇ-ਪਾਸੇ ਕਿਤਾਬਾਂ ਦਾ ਲੱਗਿਆ ਪਾ ਮੇਲਾ ਕਿਤਾਬ ਵਗੈਰਾ ਹੁੰਦੇ ਨੇ ਹੈ ਨਾ ਤੇ ਆ ਲੱਗੇ ਆ ਜੀ ਪੁਸਤਕਾਂ ਸਾਰੇ ਕਿਤਾਬਾਂ ਲੈਣਾ ਤਾਂ ਮੈਂ ਕੋਈ ਨਹੀਂ ਆ ਬਿਕੋਜ਼ ਆਲਮੋਸਟ ਇਹ ਮੇਰੇ ਕੋਲ ਪਿਆ ਹੋਇਆ ਇਹ ਵੀ ਮੇਰੇ ਕੋਲ ਪਿਆ ਹੀ ਆ ਤੇ ਇਹ ਹਿੰਦੀ ਚ ਆ ਚਲੋ ਵਧੀਆ ਗੱਲ ਆ ਇਹ ਵੀ ਮੇਰੇ ਕੋਲ ਪਿਆ ਹੀ ਇਹ ਮੇਰੇ ਕੋਲ ਪੰਜਾਬੀ ਚ ਪਿਆ ਇਹਦਾ ਦੋ ਭਾਗ ਆ ਤਾਂ ਦੇਖੋ ਭਾਗ 1 ਤੇ ਜਿੱਥੇ ਭਾਗਵਾ ਵੋਲਿਊਮ 1 ਲਿਖਿਆ ਪਰ 2 ਹੈ ਇਹ ਛੋਟੀ ਹੈ ਲੇਕਿਨ ਮੇਰੀ ਨਾ ਵੱਡੇ ਵਾਲੀ ਸੇਮ ਹੋਈ ਚੀਜ਼ ਹੈ ਕਹਾਣੀ ਚੌਥੇ ਪਾਤਸ਼ਾਹੀ ਦੀ ਇਸ ਤੇ ਕਹਾਣੀ ਦੱਸਿਆ ਵਾ ਕਿਦਾਂ ਸਟਾਰਟ ਹੋਇਆ ਹੈ ਨਾ ਇਹ ਇੱਕ ਤਰ੍ਹਾਂ ਦਾ ਸਿੱਖ ਕੌਮਿਕ ਹੈ ਤੇ ਵਧੀਆ ਸਰਦਾਰ ਬਗਲ ਸਿੰਘ ਜੀ ਆ ਵੀ ਦੇਖੋ ਖੂਨੀ ਖੂਨ ਸਹਿਯਤਾ ਦਾ ਸ੍ਰੀ ਜੱਸਾ ਸਿੰਘ ਰਾਮਗੜੀਆ ਇਹਨਾਂ ਦਾ ਵੀ ਇhtiaz ਪੜਨ ਪੜਨਾ ਚਾਹੀਦਾ ਆਪਾਂ ਨੂੰ ਹੈਨਾ ਜਿਹੜੇ ਤੁਸੀਂ ਜਾਓਗੇ ਨਾ ਦਰਬਾਰ ਸਾਹਿਬ ਦਰਬਾਰ ਸਾਹਿਬ ਦੇ ਲੱਗ ਇਹਨਾਂ ਦਾ ਦਰਬਾਰ ਵੀ ਬਣਿਆ ਵਾ ਤੇ ਲੰਗਰ ਹਾਲ ਦੇ ਬੈਕ ਸਾਈਡ ਇਹਨਾਂ ਦਾ ਦਰਬਾਰ ਹੈ ਬੜੇ ਮਹਾਨ ਯੋद्धा ਸੀਗੇ ਜਿਹੜੇ ਔਰੰਗਜ਼ੇਬ ਦਾ ਕਿਲੇ ਦਾ ਤਾਕਤੀ 파ਟੇ ਕੇ ਲਈ ਆਇਆ ਸੀ ਕਿ ਉਹ ਰਾਜਾ ਆਪਣੇ ਕੌਮ ਦੇ ਤੇ ਉਸ ਬਰਾ ਹੀ ਹੋ ਗਿਆ ਵਾ ਤੇ ਕਾਣੀ ਦੇ ਪਾਣੀ ਪੁੰਧ ਪਉਦਾ ਪੁਲਿਸ ਅਰਚਾ ਪ੍ਰਧਾਨ ਕਦਈ ਅੰਦਰ ਤੋਂ ਤਾਂ ਹੋਣੀ ਇਹ ਪਤਾ ਨਹੀਂ ਮੈਂ ਬਾਈਕ ਲਾਇਆ ਵਾ ਇੱਧਰ ਕਿੱਧਰ ਹੀ ਲੱਭਦਾ ਨਹੀਂ ਪਿਆ ਮੇਰਾ ਬਾਈਕ ਨਾ ਭੀ ਇੱਥੇ ਸੰਗਤ ਬਾਵਾ ਹੀ ਆਇਆ ਵਾ ਅੱਜ ਸਾਰੇ ਪਾਸੇ ਕਿੱਹਾ ਵਾ ਇੱਥੇ ਕੰਮ ਦੀ ਬਾਈਕ ਲੱਗੀ ਵੀ ਤੇ ਮੈਂ ਕਰਦੇ ਵੱਲੋਂ ਜਾਣ ਲੱਗਾ ਨਹੀਂ ਮੈਂ ਦੇਖਿਆ ਬੜਾਕੇ ਦੀ ਮਾਰਕੀਟ ਲੱਗੀ ਹੋਈ ਆ ਇਹ ਦੇਖ ਲੈਣਾ ਚਲੋ ਇਹ ਦਵਾਰੀ ਬਲੌਗ ਤਾਂ ਬਣਾਇਆ ਵੈਸੇ ਤੇ ਅਸਲ ਗੱਲ ਮੈਂ ਜਾਣਾ ਉਹ ਤੇ ਬ੍ਰਤਨ ਰੋਫੀਜ਼ ਟੋਟੋਲ ਮਾਰਕੀਟ ਇਹਦੇ ਵਿੱਚ ਜਾਣਾ ਦੇਖਣਾ ਮੜਾ ਜਰਾ ਕੱਪੜੇ ਕਿੱਦਾਂ ਦੇ ਮਿਲਦੇ ਆ ਫਿਰ ਮੜਾ ਦੇ ਦੇਖ ਲੈਣਾ ਵਾ ਜੀ ਮਾਰਕੀਟ ਸਾਥ ਫੇਸ ਦੇ ਲੱਗ ਜਿਵੇਂ ਅੰਬ ਸਾਹਿਬ ਗੁਰਦੁਆਰਾ ਹੋ ਗਿਆ ਇਹ ਆਪਣਾ ਮੋਹਾਲੀ ਵਾਕ ਹੋ ਗਿਆ ਹੈਨਾ ਆ ਸਿੱਧਾ ਸਟੇਡੀਅਮ ਰਾਈਟ ਹੋ ਗਿਆ ਮੜਾ ਸਟੇਡੀਅਮ ਹੋ ਗਿਆ ਇੱਕ ਲਾਈਟ ਛੱਡ ਕੇ ਉਹ ਪੁਰਾਣੀ ਵਾਲੀ ਸਟੇਡੀਅਮ ਉਹ ਤਾਂ ਮੇਰੇ ਘਰ ਵਾਲ ਬਣ ਗਿਆ ਫਿਰ ਦੇਖ ਲੈਨੇ ਕੀ ਮਿਲਦਾ ਨਹੀਂ ਮਿਲਦਾ ਮੇਰੇ ਪਸੰਦ ਦੇ ਕੁਝ ਲੱਗਿਆ ਠੀਕ ਤੇ ਲਵਾਂਗਾ ਨਹੀਂ ਤੇ ਓਕੇ ਓਕੇ ਆ ਜੁੱਤੇ ਇਹ ਜਮੇ ਮੇਰੇ ਪਸੰਦ ਨਹੀਂ ਇੱਕ ਵੀ ਨਹੀਂ ਮੈਂ ਤਾਂ ਮੈਂ ਜੈਕਟ ਜੁਕਟ ਦੇਖਦੇ ਹਾਂ ਆਪਣੇ ਵਾਸਤੇ ਇਹ ਵਾਲੀ ਮੈਂ ਟਰਾਈ ਕੀਤੀ ਸੀਗੀ ਤੇ ਇੱਕ ਲੈਦਰ ਵਾਲੀ ਮੈਨੂੰ ਠੀਕ ਸੀਗਾ ਬਟ ਸਾਈਜ਼ ਮੇਰੇ ਕੰਫਰਟੇਬਲ ਨਹੀਂ ਸੀਗਾ ਜਿਹੜਾ ਮੈਂ ਲੱਭਦਾ ਸੀਗਾ ਕੋਟ ਮੈਂ ਪਾਲਦਾ ਸੇਮ ਹੀ ਲੌਂਗ ਕੋਟ ਤੇ ਜਿਹੜਾ ਜੈਕਟ ਸੀਗਾ ਉਹ ਮੈਨੂੰ ਛੋਟਾ ਹੋ ਰਿਹਾ ਤੇ ਅੱਗੇ ਦੇਖੀ ਹੁਣ ਇਹ ਦੇਖ ਲਈ ਜਿਹੜੀ ਹਲੇ ਕੁਝ ਆਇਆ ਨਹੀਂ ਜਿਆਦਾ ਜੈਕਟ ਕੋ ਖਾਸ ਪਾ ਕਰਕੇ ਹੁਣ ਮੈਂ ਨੈਕਸਟ ਟਾਈਮ ਦੇਖੂਗਾ ਕਿਤੇ ਹੋਰ ਦੇਖਣਾ ਲੈਣਾ ਤਾਂ ਹੈ ਦੋ ਚਾਰ ਜੈਕਟ ਦੇ ਤੇ ਆਪਾਂ ਮਿਲਦੇ ਆਂ ਜੀ ਅਗਲੇ ਬਲੌਗ 'ਚ ਅੱਜ ਦਾ ਬਲੌਗ ਹੋ ਗਿਆ ਖਤਮ ਚਲੋ ਧੰਨਵਾਦ ਜੀ